ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ, ਸਾਰੇ ਪੰਜਾਬ ਨੂੰ ਛੱਡ ਕੇ ਬਾਹਰ ਕਿਤੇ ਨਾ ਕਿਤੇ ਸ਼ਿਫਟ ਹੋ ਜਾਂਦੇ ਆ, ਪਰ ਇਹ ਮੇਰੇ ਭਰਾ ਦੇਖੋ, ਇਹਨਾਂ ਬੰਦਿਆਂ ਨੇ ਆਪਣਾ ਪੰਜਾਬ ਦੇ ਵਿੱਚ ਰੋਜ਼ਗਾਰ ਚਲਾਇਆ, ਟਰੱਕੀ ਬਣਾਈ ਆ ਟਰੱਕੀ। ਮੈਂ ਕਹਿੰਦਾ ਜਿਹੜਾ ਬੰਦਾ ਇੱਕ ਵਾਰੀ ਫੂਡ ਖਾ ਲੂਗਾ ਤਾਂ ਤੁਸੀਂ ਆਪ ਕਹੋਗੇ, ਯਾਰ ਕਿਆ ਬਾਤਾਂ ਨੇ। ਤੇ ਭਰਾਵਾਂ ਦੀ ਮਿਹਨਤ ਨੂੰ ਸਲੂਟ ਹੈ। ਕੋਈ ਵੀ ਬੰਦਾ ਧਰਮਕੋਟ ਸ਼ਹਿਰ ਵਿੱਚ ਦੀ ਲੰਘੇ, ਲੋਹਗੜ੍ਹ ਚੌਂਕ ਧਰਮਕੋਟ ਦੇ ਵਿੱਚ ਇਹਨਾਂ ਦੀ ਟਰੱਕੀ ਲੱਗਦੀ ਆ। ਸ਼ਾਮ ਨੂੰ 2-3 ਵਜੇ ਆ ਜਾਂਦੇ ਦੁਪਹਿਰ ਨੂੰ, ਤੇ ਰਾਤ ਨੂੰ 9, 9:30 ਵਜੇ ਤੱਕ ਇੱਥੇ ਹੁੰਦੇ। ਤੇ ਜ਼ਰੂਰ ਆ ਕੇ ਹੌਸਲਾ ਵਧਾਈਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਦੱਬ ਕੇ ਸ਼ੇਅਰ ਕਰਨ ਦੇ ਨਾਲ ਭਰਾਵਾਂ ਨੂੰ ਸਪੋਰਟ ਮਿਲੂਗੀ ਤੇ ਹੌਸਲਾ ਜ਼ਰੂਰ ਦਈਓ ਕਮੈਂਟਾਂ ਦੇ ਵਿੱਚ। ਤੁਹਾਡੇ ਹੌਸਲਿਆਂ ਦੇ ਸਦਕੇ ਇਹ ਬੰਦੇ ਪੰਜਾਬ ਦੇ ਵਿੱਚ ਆਪਣਾ ਬਿਜ਼ਨਸ ਸੈੱਟ ਕਰਨਗੇ। ਤੇ ਪਰਮਾਤਮਾ ਨੇ ਅੱਜ ਛੋਟੀ ਜਿਹੀ ਟਰੱਕੀ ਤੋਂ ਕੰਮ ਸ਼ੁਰੂ ਕੀਤਾ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀ ਟਰੱਕੀ ਬਣਾਉਣ, ਮੈਂ ਕਹਿੰਦਾ ਪਤਾ ਲੱਗੇ ਪੰਜਾਬੀ ਜਿਹੜਾ ਕੰਮ ਕਰਦੇ ਆ, ਹਿੱਕ ਠੋਕ ਕੇ ਕਰਦੇ ਆ। ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।